ਵੀਰ ਜੀ, ਜੇ ਅੱਜ ਦੇ ਟਾਈਮ ਵਿੱਚ ਦੇਖਿਆ ਜਾਵੇ ਨਾ, ਜਿੱਦਾਂ ਵੀ ਗੁਰੂ ਸਾਹਿਬ ਦਾ ਪਾਠ ਹੋ ਗਿਆ, ਗੁਰਬਾਣੀ ਹੋ ਗਿਆ, ਤਾਂ ਕਈ ਲੋਕ ਮੋਬਾਇਲ ਫੋਨਾਂ ਤੇ ਕਰਦੇ ਨੇ, ਚਾਹੇ ਰਸਤੇ ਵਿੱਚ ਆਉਂਦੇ ਜਾਂਦੇ, ਕਈ ਲੋਕ ਇੱਥੋਂ ਤੱਕ ਕਿ ਬੱਸਾਂ ਦੇ ਵਿੱਚ ਵੀ ਕਰ ਰਹੇ ਨੇ। ਚਲੋ ਗੁਰੂ ਦਾ ਨਾਮ ਜਪਣਾ, ਪਾਠ ਕਰਨਾ ਕੋਈ ਗਲਤ ਨਹੀਂ, ਪਰ ਉਹ ਮਰਿਆਦਾ ਦਾ ਉਲੰਘਣਾ ਕਰ ਰਹੇ ਨੇ ਕਈ ਵਿੱਚ।
ਹਾਂਜੀ, ਮਰਿਆਦਾ ਮਤਲਬ ਮਰਿਆਦਾ ਨਾ ਜਿਹੜੀ ਸਭ ਤੋਂ ਮੇਨ ਆ ਜੀ, ਉਹ ਮਰਿਆਦਾ ਸਭ ਤੋਂ ਮੇਨ ਆ।
ਜੀ।
ਹੁਣ ਅੱਜ ਕੱਲ੍ਹ ਬੱਸਾਂ 'ਚ ਕੋਈ ਕਿਤੇ ਤੁਰਿਆ ਫਿਰਦਾ, ਕੋਈ ਪਾਠ ਕਰ ਰਿਹਾ ਜਾਂ ਫੋਨ ਤੋਂ, ਚਲੋ ਫੋਨ ਤੋਂ ਵੱਖਰੀ ਗੱਲ ਹੋ ਗਈ, ਆਪਾਂ ਕਿਸੇ ਸਫ਼ਰ 'ਚ ਆ ਹਨਾ, ਵੀ ਕਿਤੇ ਦੂਰ ਗਿਆ, ਨਹੀਂ ਕਰ ਸਕਦੇ, ਨਹੀਂ ਪਹਿਰਾ ਹੋਇਆ ਤਾਂ ਫੋਨ ਤੋਂ ਕਰ ਲਿਆ।
ਜੀ ਜੀ ਜੀ। ਹਾਂਜੀ ਹਾਂਜੀ। ਹੂੰ ਹੂੰ।
ਜਦੋਂ ਆਪਾਂ ਘਰ 'ਚ ਬੈਠੇ ਹਾਂ, ਘਰ 'ਚ ਬੈਠ ਕੇ ਤਾਂ ਆਪਾਂ ਨੂੰ ਪੋਥੀਆਂ ਪ੍ਰਕਾਸ਼ ਕਰਕੇ ਹੀ ਕਰਨਾ ਚਾਹੀਦਾ।
ਜੀ ਜੀ।
ਮਰਿਆਦਾ ਦੇ ਅੱਜ ਕੱਲ੍ਹ ਤਾਂ ਗੁਰੂ ਘਰਾਂ 'ਚ ਵੀ ਲੋਕ ਬੈਠੇ ਹੁੰਦੇ, ਤੁਸੀਂ ਦੇਖੋਗੇ ਮਹਾਰਾਜ ਦਾ ਮਤਲਬ ਆਸਣ ਲੱਗਿਆ, ਪ੍ਰਕਾਸ਼ ਹੋਇਆ ਵਾ, ਕਥਾ ਕੀਰਤਨ ਚੱਲ ਰਿਹਾ, ਲੋਕ ਬੈਠ ਕੇ ਇਕੱਲਾ ਹੱਥ 'ਚ ਗੁਟਕਾ ਸਾਹਿਬ ਫੜਿਆ ਹੁੰਦਾ, ਨਾ ਕੋਈ ਪਲਕ ਨਹੀਂ ਹੁੰਦੀ ਆ ਨੀਚੇ, ਠੀਕ ਹੈ, ਨਾ ਕੋਈ ਰਹਿ ਰੱਖਦੇ ਨੇ, ਹੱਥ 'ਚ ਗੁਟਕਾ ਸਾਹਿਬ ਫੜ ਕੇ ਉਹੀ ਹੱਥ ਮੂੰਹ ਨੂੰ ਲਾਈ ਜਾਣਗੇ, ਮੂੰਹ ਪੂੰਝੀ ਜਾਣਗੇ, ਲੱਤਾਂ ਦੇ ਪੈਰਾਂ 'ਤੇ ਖਾਜ ਕਰੀ ਜਾਣਗੇ, ਖੁਜਲੀ ਕਰੀ ਜਾਂਦੇ ਨੇ, ਉਹੀ ਹੱਥ ਬਾਣੀ ਨੂੰ ਪੋਥੀਆਂ ਨੂੰ ਲਾਉਂਦੇ ਨੇ।
ਹੂੰ। ਜੀ। ਹੂੰ ਹੂੰ ਹੂੰ। ਜੀ। ਹੂੰ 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 ਹੂੰ
ਬਹੁਤ ਮਤਲਬ ਲੋਕ ਕਹਿੰਦੇ ਨੇ ਵੀ ਬੇਅਦਬੀ ਸਰਕਾਰਾਂ, ਬੇਅਦਬੀ ਲੋਕ ਆਪਣੇ ਆਪ ਕਰ ਰਹੇ ਨੇ, ਆਪਾਂ ਖੁਦ ਬੇਅਦਬੀ ਕਰ ਰਹੇ ਹਾਂ ਇਹ ਚੀਜ਼ ਦੀ।
ਹੂੰ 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 ਹੂੰ।
ਸਰਕਾਰਾਂ ਨੇ ਮਤਲਬ ਸਰਕਾਰਾਂ ਦਾ ਬਹੁਤ ਦੂਰ ਦੀ ਗੱਲ ਹੈ ਜੀ, ਆਪਾਂ ਖੁਦ ਆਪਾਂ ਆਪਣਾ ਦੇਖੋ ਪਹਿਲਾਂ ਨਾ ਵੀ ਆਪਾਂ ਕਿੱਥੇ ਗਾ, ਦੂਏ ਨੂੰ ਤਾਂ ਆਪਾਂ ਬਾਅਦ 'ਚ ਕਹਾਂਗੇ ਵੀ ਹਾਂ ਵੀ ਤੈਂ ਇਹ ਗੱਲ ਕਰੀ, ਤੁਸੀਂ ਆਪਣਾ ਦੇਖੋ ਵੀ ਆਪਾਂ ਕਿੰਨੇ ਕੁ ਪਾਣੀ 'ਚ ਆ।
ਹਾਂਜੀ ਹਾਂਜੀ। ਜੀ ਜੀ।
ਹਾਂਜੀ।
ਜੀ, ਮਤਲਬ ਇਹ ਕਹਿ ਰਹੇ ਹੋ ਵੀ ਮਤਲਬ ਲੋਕ ਖੁਦ ਪਹਿਲਾਂ ਬੇਅਦਬੀ ਕਰ ਰਹੇ ਨੇ ਵੀ ਜਿੱਦਾਂ
ਨਹੀਂ ਮਤਲਬ ਬੇਅਦਬੀ ਨਾ, ਮਤਲਬ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਬੇਅਦਬੀ ਆ, ਮਤਲਬ ਕਿਸੇ ਹਰੇਕ ਮਤਲਬ ਧਰਮ ਦਾ ਸਤਿਕਾਰ ਆ, ਹਨਾ ਜੀ, ਸਾਰਿਆਂ ਦਾ ਆਪਣਾ ਸਭ ਤੋਂ ਵੱਡਾ ਪੋਥੀਆਂ ਦਾ ਸਤਿਕਾਰ ਆ, ਕਿਉਂਕਿ ਬਾਣੀ ਲਿਖੀ ਆ ਉਹਨਾਂ 'ਤੇ।
ਹਾਂਜੀ। ਜੀ ਜੀ ਜੀ। ਜੀ ਜੀ। ਹਾਂਜੀ।
ਆਪਣੇ ਬਾਣੀ ਦਾ ਸਤਿਕਾਰ ਆ ਜਿਹੜਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਗੁਰੂ ਕਹਿ ਕੇ ਗਏ ਨੇ, ਉਹ ਵੀ ਗੁਰੂ ਦਾ ਰੂਪ ਨੇ, ਉਹ ਵੀ ਚਾਹੇ ਪੋਥੀਆਂ ਜਾਂ ਚਲੋ ਨਿਤਨੇਮ ਆ, ਨਿਤਨੇਮ ਦੀਆਂ ਬਾਣੀਆਂ ਨੇ, ਗੁਟਕਾ ਸਾਹਿਬ ਨੇ, ਪੋਥੀਆਂ ਨੇ, ਮਤਲਬ ਪੋਥੀਆਂ ਨੇ, ਗੁਟਕਾ ਸਾਹਿਬ ਵੀ ਨਹੀਂ ਕਹਿਣਾ ਆਪਾਂ ਨੇ, ਪੋਥੀਆਂ ਹੀ ਕਹਿਣਾ ਇਹਨਾਂ ਨੂੰ।
ਜੀ। ਹੂੰ ਹੂੰ ਹੂੰ। ਜੀ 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 ਜੀ।
ਉਹ ਹੈ ਮਤਲਬ ਹੈਗਾ ਤਾਂ ਉਹ ਆਪਣੇ ਧਰਮ ਦਾ ਹੀ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਬਾਣੀ ਲਈ ਗਈ ਆ ਉਹ।
ਜੀ।
ਭਾਈ ਮਨੀ ਸਿੰਘ ਜੀ ਉਹਨਾਂ ਨੇ ਮਤਲਬ ਤਿਆਰ ਕਰਿਆ ਤੇ ਪੋਥੀਆਂ ਬਣਾਈਆਂ ਦੀਆਂ।
ਹੂੰ। ਜੀ।
ਮਤਲਬ ਆਪਣਾ ਫਰਜ਼ ਬਣਦਾ ਵੀ ਆਪਾਂ ਕਿੰਨਾ ਕੁ ਉਹਨੂੰ ਸਤਿਕਾਰ ਨਾਲ, ਕਿੰਨਾ ਕੁ ਅਦਬ ਨਾਲ ਰੱਖ ਰਹੇ ਹਾਂ।
ਹੂੰ। ਜੀ।
ਹੁਣ ਹਾਂਜੀ ਹਾਂਜੀ
ਠੀਕ ਹੈ। ਵੀਰ ਜੀ, ਇੱਕ ਜਿਹੜਾ ਦੇਖੀਏ ਆਪਣੇ ਪਹਿਲਾਂ ਟਾਈਮ 'ਚ ਹੁੰਦਾ ਸੀ, ਚਾਹੇ ਮਾਂ ਕਹਿ ਲਓ ਹਨਾ, ਚਾਹੇ ਦਾਦੇ ਕਹਿ ਲਓ, ਪੜਦਾਦੇ, ਤਾਂ ਉਹ ਜਿਹੜੇ ਲੀਹ ਤੇ ਆਪ ਹੁੰਦੇ ਸੀ ਉਹੀ ਆਪਣੇ ਬੱਚਿਆਂ ਨੂੰ ਪਾਉਂਦੇ ਸੀ। ਪਰ ਅੱਜ ਦੇ ਟਾਈਮ ਵਿੱਚ ਦੇਖੀਏ ਕਿ ਉਹ ਛੋਟੇ ਛੋਟੇ ਬੱਚੇ ਹੁੰਦੇ ਨੇ ਤਾਂ ਉੱਠਦੇ ਨੇ ਰਿਮੋਟ ਚੱਕਦੇ ਨੇ ਟੀਵੀ ਦਾ, ਚਾਹੇ ਉਹਨਾਂ ਦੇ ਹੱਥ 'ਚ ਫੋਨ ਹੁੰਦਾ, ਵੀ ਮਤਲਬ ਕਿੱਥੇ ਗੁਰੂ ਸਾਹਿਬ ਦਾ ਜਿਹੜਾ ਬਾਣੀ ਦਾ ਜਾਪ ਕਰਨਾ, ਉਹ ਚੀਜ਼ਾਂ ਅਲੋਪ ਹੋ ਗਈਆਂ ਨੇ।
ਹਾਂਜੀ। ਇਹ ਭੈਣੇ ਇਹ ਨਾ ਪਤਾ ਕੀ ਆ, ਤੁਸੀਂ ਦੇਖੋ ਪਹਿਲਾਂ ਮਤਲਬ ਸਭ ਤੋਂ ਵੱਡਾ ਫਰਕ ਪੈਂਦਾ ਹੈ ਮਾਂ-ਬਾਪ ਦਾ, ਮਤਲਬ ਵੀ ਆਪਣੇ ਮਾਂ-ਬਾਪ ਦੀ ਸਭ ਤੋਂ ਬੱਚੇ ਤੋਂ ਪਹਿਲਾਂ ਕਹਿੰਦੇ ਵੀ ਮਾਂ-ਬਾਪ ਦੀ ਮਤਲਬ ਬੰਦਗੀ ਹੋਣੀ ਚਾਹੀਦੀ ਆ।
ਜੀ। ਜੀ।
ਜਿਹਦੇ ਮਾਂ-ਬਾਪ ਦੀ ਬੰਦਗੀ, ਹੁਣ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਨੇ, ਮਾਵਾਂ ਦੁੱਧ ਪਿਆਉਂਦੀਆਂ ਨੇ ਜਵਾਕਾਂ ਨੂੰ, ਮਾਵਾਂ ਦੇ ਹੱਥ 'ਚ ਵੀ ਫੋਨ ਆ, ਫਿਰ ਉਹਨਾਂ ਨੇ ਗਾਹਾਂ ਫੋਨ ਹੀ ਫੜਦੇ ਨੇ ਜਵਾਕਾਂ ਨੇ, ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਫੋਨ ਨੇ ਹੁਣ।
ਹੂੰ। ਜੀ ਜੀ। ਹੂੰ
ਫੋਨ ਤੋਂ ਬਿਨਾਂ ਜਵਾਕ ਰੋਟੀ ਵੀ ਨਹੀਂ ਖਾਂਦਾ ਹੈਗਾ, ਤੁਸੀਂ ਦੇਖੋ।
ਹੂੰ ਹੂੰ
ਉਹ ਜਿੱਦ ਕਰਦੇ ਨੇ ਅੱਜ ਕੱਲ੍ਹ ਜਵਾਕ, ਮੈਂ ਫੋਨ ਲੈਣਾ ਤਾਂ ਰੋਟੀ ਖਾਣੀ ਆ, ਤਾਂ ਮੈਂ ਚਾਹ ਪੀਣੀ, ਪਾਣੀ, ਦੁੱਧ ਪੀਣਾ।
ਹੂੰ
ਦੇਖੋ ਵੀ ਕਿੰਨਾ ਸਮਾਂ ਆਪਣੇ ਮਤਲਬ ਆਪਣੇ ਮਾਵਾਂ ਮਤਲਬ ਉਹਨਾਂ ਦੇ ਪੇਰੈਂਟਸ 'ਤੇ ਹੀ, ਮਾਂ ਬਾਪ 'ਤੇ ਸਭ ਤੋਂ ਵੱਡਾ ਫਰਜ਼ ਆ ਬੱਚੇ ਦਾ। ਸਕੂਲ ਵੀ ਮਤਲਬ ਬਾਅਦ 'ਚ ਆ, ਸਭ ਤੋਂ ਵੱਡਾ ਜਿਹੜਾ ਫਰਜ਼ ਆ ਨਾ ਜੀ ਉਹ ਮਾਂ ਬਾਪ ਦਾ।
ਹੂੰ।